ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਸੂਟ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ gawadin ਦੇ, ਬਹੁਤ ਹੀ ਜ਼ਿਆਦਾ trending 'ਚ ਚੱਲ ਰਹੇ ਨੇ, ਬਿਲਕੁਲ ਨਵੇਂ ਪ੍ਰਿੰਟ ਲੈ ਕੇ ਆਏ ਹਾਂ। ਬੜੇ ਹੀ ਸੋਹਣੇ ਕਲਰਸ ਆ ਇਸ ਵਿੱਚ, ਯੂਨੀਕ ਹੈਗੇ ਬਿਲਕੁਲ ਸਾਰੇ ਦੇ ਸਾਰੇ। ਪਹਿਲਾਂ ਵੀ video ਪਾਈ ਸੀ, ਹੁਣ ਰੀਸਟਾਕ ਹੋਏ ਨੇ, ਪਹਿਲਾਂ ਸਟਾਕ ਖਤਮ ਹੋ ਗਿਆ ਸੀ। ਸੋ ਜਿਨ੍ਹਾਂ ਦੇ ਨਵੇਂ ਆਰਡਰ, ਪਲੀਜ਼ ਤੁਸੀਂ ਆਪਣਾ ਬੁੱਕ ਕਰਵਾ ਲਓ। ਤੇ ਸਾਰੇ ਵੀ ਜਿਹੜੇ ਨਵੇਂ ਪ੍ਰਿੰਟ ਇਹ ਐਡ ਹੋਣ ਹੋਏ ਆ ਵਾਲੇ, ਇਹ ਵੀ gawadin ਦੇ ਹੀ ਹੈ। ਇਹਦੇ ਵਿੱਚ ਬਹੁਤ ਸੋਹਣੇ ਕਲਰ ਆਏ ਨੇ, ਬਹੁਤ ਸੋਹਣਾ ਮਤਲਬ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਵੱਡੀ ਬੁੱਟੀ ਵਾਲਾ ਤੇ ਛੋਟੀ ਬੁੱਟੀ ਵਾਲਾ ਹੈਗਾ, ਮੈਚਿੰਗ 'ਚ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਸਾਰੇ ਦੇ ਸਾਰੇ। ਮਸਟਰਡ ਤੇ ਨੈਕਸਟ ਵਾਈਨ ਤੇ ਮਹਿਰੂਨ ਤੇ ਨੈਕਸਟ ਪਸ਼ਮੀਨਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ ਪ੍ਰੀਮੀਅਮ ਕੁਆਲਿਟੀ ਦੇ ਬ੍ਰਾਂਡਡ ਪਸ਼ਮੀਨਾ ਸੂਟਸ ਆ ਇਹ, ਸ਼ੋਲ ਦੇ ਨਾਲ ਹੋਣਗੇ ਜੀ। ਲਾਈਟ weight pashmina ਰਹਿਣ ਵਾਲਾ, ਗਰੰਟਿਡ ਪਸ਼ਮੀਨਾ ਹੋਏਗਾ। ਨੈਕਸਟ ਆ ਗਏ ਖੀਨ ਖਾਬ ਦੇ, ਬਹੁਤ ਹੀ ਸੋਹਣੇ ਖੀਨ ਖਾਬ ਦੇ ਪ੍ਰਿੰਟ, ਮੈਚਿੰਗ ਹੈ ਜੀ ਇਹ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ, ਡਿਜ਼ਾਈਨ ਕਰ ਸਕਦੇ ਹੋ, ਬਹੁਤ ਹੀ ਸੋਹਣੇ ਨੇ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਫਰੋਕ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਲਹਿੰਗਾ ਚੋਲੀ ਬਣਾ ਸਕਦੇ ਹੈਗੇ ਹੋ। ਬਾਕੀ ਨਾਲ ਇਹਦੇ ਜੋ ਆਪਾਂ ਬਾਟਮ ਪੇਅਰ ਅਪ ਕੀਤੀ ਹੈ, ਉਹ ਪਿਓਰ creap ਦੀ ਹੈਗੀ ਹੈ, ਵਿਸਕੋਸ creap ਦੀ। ਢਾਈ ਮੀਟਰ ਬਾਟਮ, ਢਾਈ ਮੀਟਰ ਸ਼ਰਟ ਹੈ। ਸਾਰੇ ਹੀ ਕਲਰਸ ਬਹੁਤ ਜ਼ਿਆਦਾ ਸੋਹਣੇ ਨੇ, ਡਿਜ਼ਾਈਨ ਵੀ ਬਿਲਕੁਲ ਨਵੇਂ ਨੇ, ਲੇਟੈਸਟ ਨੇ। trending 'ਚ ਚੱਲਣ ਵਾਲਾ ਇਹ ਫੈਬਰਿਕ ਆ। ਹੁਣ ਵੈਡਿੰਗ ਸੀਜ਼ਨ ਲਈ ਬੈਸਟ ਕਲੈਕਸ਼ਨ ਹੈ। ਸਿੰਪਲ ਸੋਬਰ ਅਗਰ ਤੁਸੀਂ ਪਸੰਦ ਕਰਦੇ ਹੋ ਤਾਂ ਐਜ਼ it simple we stitch ਕਰਵਾ ਸਕਦੇ ਹੋ। ਅਗਰ ਤੁਸੀਂ ਇਹਨੂੰ ਐਕਸਟਰਾ ਮਤਲਬ ਥੋੜਾ ਹੈਵੀ ਜਾਂ ਯੂਨੀਕ ਬਣਾਉਣਾ ਚਾਹੁੰਦੇ ਹੋ, ਬਾਟਮ ਤੇ ਵਰਕ ਕਰਵਾ ਸਕਦੇ ਹੋ। ਤੇ ਬਹੁਤ ਹੀ ਸੋਹਣੇ ਕਲਰ ਹੈ ਇਹ। ਪਸ਼ਮੀਨੇ ਦੇ ਵਿੱਚ ਪਹਿਲਾਂ ਵੀ ਦਿਖਾਏ ਸੀ, ਉਹ ਵਾਲੇ ਨੇ ਇਹ। ਇਹਦੇ ਵਿੱਚ ਹਰ ਤਰ੍ਹਾਂ ਦੇ ਸ਼ੇਡ ਆ, ਲਾਈਟ ਹੈ, ਡਾਰਕ। ਨੈਕਸਟ ਆ ਗਏ ਜੀ, ਇੱਕ ਨਵਾਂ ਬ੍ਰਾਂਡ ਆਇਆ ਹੈਗਾ, ਮਤਲਬ ਨਵਾਂ ਨਹੀਂ ਕਹਿ ਸਕਦੇ, ਨਵੀਂ ਕਲੈਕਸ਼ਨ ਆਈ ਆ। ਬ੍ਰਾਂਡ ਬਹੁਤ ਹੀ ਸੋਹਣਾ ਆਪਣਾ ਜਿਹੜਾ ਪ੍ਰੀਮੀਅਮ ਕੁਆਲਿਟੀ ਦਾ ਬ੍ਰਾਂਡ ਹੈ ਐਡਸਨ ਦਾ। ਤਾਂ ਬਹੁਤ ਹੀ ਸੋਹਣੇ ਇਹ ਸੂਟ ਰਹਿਣ ਵਾਲੇ ਨੇ, ਕਲਾਸੀ ਸੂਟ ਨੇ, ਪ੍ਰੀਮੀਅਮ ਕੁਆਲਿਟੀ ਹੈ ਇਹਨਾਂ ਦੀ। ਬਹੁਤ ਹੀ ਸੋਹਣਾ ਫੈਬਰਿਕ ਆ, ਸੌਫਟ ਸਾਟਨ ਟਾਈਪ ਹੈਗਾ ਇਹ। ਬਹੁਤ ਸੋਹਣਾ ਲਾਈਨਿੰਗ ਲੱਗ ਕੇ ਬਣੇਗਾ, ਬਹੁਤ ਹੀ ਸੋਹਣਾ ਯੂਨੀਕ ਜਿਹੇ ਪ੍ਰਿੰਟ ਹੈ ਇਸ ਦੇ ਵਿੱਚ। ਸਾਰੇ ਦੇ ਸਾਰੇ ਜੋ ਪ੍ਰਿੰਟ ਹੈ ਲੇਟੈਸਟ ਹੈ, ਯੂਨੀਕ ਹੈ, new ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈਂਦੇ ਜਾਓ ਤੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੈਗੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੁੰਦੀ ਹੈ ਜੀ।
ਤੇ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠ ਕੇ ਆਰਡਰ ਕਰ ਸਕਦੇ ਹੈਗੇ ਹੋ, ਕਿਸੇ ਵੀ ਪਿੰਡ, ਸ਼ਹਿਰ, ਕਿਤੇ ਵੀ ਕਰਵਾ ਸਕਦੇ ਹੋ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਆ, ਸਟਿਚਿੰਗ ਵੀ ਅਵੇਲੇਬਲ ਆ। ਐਂਡ ਅਗਰ ਤੁਸੀਂ ਨਾਲ ਦੁਪੱਟੇ ਐਡ ਔਨ ਕਰਵਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਐਡ ਔਨ ਕਰਾ ਸਕਦੇ ਹੋ। ਡਬਲ ਡਾਈ ਕਰਾਉਣਾ ਚਾਹੁੰਦੇ ਹੋ ਡਬਲ ਡਾਈ, ਸਿੰਗਲ ਡਾਈ ਜਾਂ ਲੇਸਿਸ ਲਗਾ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੈਗੇ ਹੋ। ਸਾਰੀ ਕਲੈਕਸ਼ਨ ਬਹੁਤ ਸੋਹਣੀ ਹੈ। ਸੋ ਬਾਕੀ ਜਿਹੜੇ ਰੀਸੇਲਰ ਭੈਣਾਂ ਨੇ ਜਾਂ ਜਿਹੜੇ ਘਰ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ, ਆਨਲਾਈਨ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੀਆਂ ਨੇ, ਤਾਂ ਬਿਨਾਂ ਪੈਸਾ ਲਗਾਏ ਤੁਸੀਂ ਵੀ ਆਪਣਾ ਕੰਮ ਆਨਲਾਈਨ ਲਿਆ ਸਕਦੇ ਹੈਗੇ ਹੋ। ਤਾਂ ਤੁਸੀਂ ਇਸ ਲਈ ਸਾਨੂੰ ਮੈਸੇਜ ਕਰ ਸਕਦੇ ਹੋ, ਆਪਣਾ WhatsApp group join ਕਰ ਸਕਦੇ ਹੋ। Thank you so much, video ਦੇਖਣ ਲਈ ਬਹੁਤ ਬਹੁਤ ਸ਼ੁਕਰੀਆ।